ਬਾਦਲ ਦਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਦੇ ਲਈ, ਸੁਖਬੀਰ ਬਾਦਲ ਨੂੰ ਦੁਬਾਰਾ ਪੰਥ ਦੇ ਉੱਤੇ ਬਿਠਾਉਣ ਦੇ ਲਈ ਉਹ ਹਰ ਤਰੀਕਾ ਵਰਤ ਰਿਹਾ ਆ ਤੇ ਬਾਦਲ ਦਲ ਨੇ ਦੁਬਾਰਾ ਫਿਰ ਖਾਲਸਾ ਪੰਥ ਦੇ ਨਾਲ ਮੱਥਾ ਲਾ ਲਿਆ ਆ। ਹੁਣ ਜੋ ਕੁਝ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅੱਜ ਕਿਹਾ ਆ ਕਿ 2 ਦਸੰਬਰ ਵਾਲੇ ਜਿਹੜੇ ਫੈਸਲੇ ਆ, ਬਾਦਲ ਦਲ ਉਹਨੂੰ ਲਾਗੂ ਕਰੇ, ਸੁਖਬੀਰ ਬਾਦਲ ਦਾ ਅਸਤੀਫਾ ਉਹ ਬਾਦਲ ਦਲ ਮਨਜ਼ੂਰ ਕਰੇ। ਪਰ ਤੁਸੀਂ ਇਹ ਗੱਲ ਦੇਖੋ ਕਿ ਬਾਦਲ ਦਲ ਜਥੇਦਾਰ ਦਾ ਹੁਕਮ ਮੰਨਣ ਨੂੰ ਤਿਆਰ ਨਹੀਂ ਹੈ। ਜੋ ਕੁਝ ਬਾਦਲ ਦਲ ਪਹਿਲਾਂ ਕਰਦਾ ਹੁੰਦਾ ਸੀ, ਹੁਣ ਉਹੀ ਕਾਰੇ ਬਾਦਲ ਦਲ ਦੁਬਾਰਾ ਫੇਰ ਕਰੇਗਾ। ਸੰਗਤ ਜੀ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਬਿਆਨ ਸੁਣ ਹੀ ਲਿਆ ਹੋਵੇਗਾ, ਜਿਹਦੇ ਵਿੱਚ ਜਥੇਦਾਰ ਸਾਹਿਬ ਕਹਿ ਰਹੇ ਆ ਕਿ ਕੋਈ ਵੀ ਆਨੀ ਕਾਨੀ ਨਾ ਕੀਤੀ ਜਾਵੇ ਤੇ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਪਰ ਦੂਜੇ ਪਾਸੇ ਬਾਦਲ ਦਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਦੇ ਲਈ, ਸੁਖਬੀਰ ਬਾਦਲ ਨੂੰ ਦੁਬਾਰਾ ਪੰਥ ਦੇ ਉੱਤੇ ਬਿਠਾਉਣ ਦੇ ਲਈ ਉਹ ਹਰ ਤਰੀਕਾ ਵਰਤ ਰਿਹਾ ਆ ਤੇ ਬਾਦਲ ਦਲ ਨੇ ਦੁਬਾਰਾ ਫਿਰ ਖਾਲਸਾ ਪੰਥ ਦੇ ਨਾਲ ਮੱਥਾ ਲਾ ਲਿਆ ਆ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ ਆ, ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ ਆ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਇਹ ਵੀ ਗੱਲ ਕਹਿ ਦਿੱਤੀ ਏ ਕਿ ਕੋਟਕਪੂਰੇ ਕਾਂਡ ਵਿੱਚ ਤਾਂ ਉਹ ਦੋਸ਼ੀ ਵੀ ਨਹੀਂ ਆ। ਹਾਲਾਂਕਿ ਇਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਖਬੀਰ ਸਿੰਘ ਬਾਦਲ ਆਪਣੇ ਸਾਰੇ ਦੋਸ਼ ਕਬੂਲ ਕਰ ਚੁੱਕਾ ਹੋਇਆ ਆ, ਲੇਕਿਨ ਹੁਣ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਬਚਾਉਣ ਦੇ ਲਈ, ਉਹਨੂੰ ਮੁੱਖ ਮੰਤਰੀ ਬਣਨ ਦੀ ਜਿਹੜੀ ਭੁੱਖ ਆ ਉਹ ਵੀ ਸਤਾ ਰਹੀ ਆ, ਉਹ ਕਿਸੇ ਤਰੀਕੇ ਦੇ ਨਾਲ ਜਿਹੜੀ ਸੱਤਾ ਆ ਉਹ ਹਾਸਲ ਕਰਨਾ ਚਾਹੁੰਦਾ ਆ। ਤੇ ਜਥੇਦਾਰਾਂ ਦਾ 2 ਦਸੰਬਰ ਵਾਲਾ ਜੋ ਫੈਸਲਾ ਸੀ, ਬਾਦਲ ਕੇ ਉਸ ਨੂੰ ਮੰਨਣ ਤੋਂ ਇਨਕਾਰੀ ਹੋ ਚੁੱਕੇ ਆ। ਤੇ ਜਿਵੇਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਕਿਰਦਾਰ ਕੁਸ਼ੀ ਕੀਤੀ ਗਈ ਸੀ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਥੇਦਾਰੀ ਤੋਂ ਹਟਾ ਵੀ ਦਿੱਤਾ ਗਿਆ, ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਾ ਦਿੱਤੇ ਗਏ, ਵਿਰਸਾ ਸਿੰਘ ਵਲਟੋਹੇ ਵਰਗਿਆਂ ਨੂੰ ਅੱਗੇ ਲਾ ਕੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਸਾਬਕਾ ਸਾਂਢੂ ਨੂੰ ਅੱਗੇ ਕਰਕੇ ਬਾਦਲ ਦਲ ਨੇ ਬਹੁਤ ਵੱਡੀ ਜਿਹੜੀ ਚਾਲ ਆ ਉਹ ਚੱਲੀ ਸੀ। ਹੁਣ ਜੋ ਕੁਝ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅੱਜ ਕਿਹਾ ਆ ਕਿ 2 ਦਸੰਬਰ ਵਾਲੇ ਜਿਹੜੇ ਫੈਸਲੇ ਆ, ਬਾਦਲ ਦਲ ਉਹਨੂੰ ਲਾਗੂ ਕਰੇ, ਸੁਖਬੀਰ ਬਾਦਲ ਦਾ ਅਸਤੀਫਾ ਉਹ ਬਾਦਲ ਦਲ ਮਨਜ਼ੂਰ ਕਰੇ। ਪਰ ਤੁਸੀਂ ਇਹ ਗੱਲ ਦੇਖੋ ਕਿ ਬਾਦਲ ਦਲ ਜਥੇਦਾਰ ਦਾ ਹੁਕਮ ਮੰਨਣ ਨੂੰ ਤਿਆਰ ਨਹੀਂ ਆ। ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਹੋ ਗਿਆ ਸੀ ਕਿ ਸ਼ਾਇਦ ਹੁਣ ਬਾਦਲ ਕੇ ਉਹ ਜਥੇਦਾਰ ਸਾਹਿਬ ਦਾ ਹਰ ਹੁਕਮ ਮੰਨਣਗੇ ਤੇ ਬਾਦਲ ਕੇ ਸਿੱਖੀ ਅਤੇ ਸਿੱਖਾਂ ਖਿਲਾਫ ਕੋਈ ਗੱਲ ਨਹੀਂ ਕਰਨਗੇ, ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਣਗੇ, ਪਰ ਬਾਦਲ ਦਲ ਇਸ ਤੋਂ ਦੁਬਾਰਾ ਮੁਨਕਰ ਹੋ ਚੁੱਕਾ ਹੋਇਆ ਆ। ਹੁਣ ਜੋ ਕੁਝ ਬਾਦਲ ਦਲ ਪਹਿਲਾਂ ਕਰਦਾ ਹੁੰਦਾ ਸੀ, ਹੁਣ ਉਹੀ ਕਾਰੇ ਬਾਦਲ ਦਲ ਦੁਬਾਰਾ ਫੇਰ ਕਰੇਗਾ। ਤੁਸੀਂ ਦੇਖੋ ਕਿ ਜਥੇਦਾਰ ਸਾਹਿਬ ਉਹ ਕਹਿ ਰਹੇ ਆ ਕਿ 2 ਦਸੰਬਰ ਵਾਲੇ ਫੈਸਲੇ ਉਹ ਇਨ ਬਿਨ ਰਹਿਣਗੇ, ਬਾਦਲ ਦਲ ਜਿਹੜਾ ਆ ਉਹ ਉਹਨਾਂ ਨੂੰ ਲਾਗੂ ਕਰੇ। ਕਹਿਣ ਤੋਂ ਭਾਵ ਇਹ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੇ। ਹੁਕਮ ਇਹ ਸੀ ਕਿ 3 ਦਿਨਾਂ ਦੇ ਵਿੱਚ ਅਸਤੀਫਾ ਮਨਜ਼ੂਰ ਕੀਤਾ ਜਾਵੇ, ਪਰ ਜਥੇਦਾਰ ਕਹਿ ਰਹੇ ਆ ਕਿ ਅਸਤੀਫਾ 3 ਦਿਨਾਂ 'ਚ ਮਨਜ਼ੂਰ ਕੀਤਾ ਜਾਵੇ, ਪਰ ਬਾਦਲ ਕੇ ਕਹਿੰਦੇ ਕਿ ਅਸੀਂ ਅਸਤੀਫਾ ਨਹੀਂ ਦੇਣਾ। ਜਥੇਦਾਰ ਕੌਣ ਹੁੰਦੇ ਆ ਸਾਡੇ ਕੋਲ ਅਸਤੀਫਾ ਲੈਣ ਵਾਲੇ, ਸਾਨੂੰ ਇਹ ਕਹਿਣ ਵਾਲੇ ਕਿ ਭਾਈ ਅਸਤੀਫਾ ਮਨਜ਼ੂਰ ਕਰੋ? ਉਹ ਕਹਿੰਦੇ ਅਸੀਂ ਤਾਂ ਚੰਮ ਦੀਆਂ ਚਲਾਵਾਂਗੇ, ਤੇ ਜਿਵੇਂ ਜਥੇਦਾਰਾਂ ਨੂੰ ਪਹਿਲਾਂ ਸੀਰੀਆਂ ਦੇ ਵਾਂਗ, ਨੌਕਰਾਂ ਦੇ ਵਾਂਗ, ਤਨਖਾਹਦਾਰ ਮੁਲਾਜ਼ਮਾਂ ਦੇ ਵਾਂਗ ਵਰਤਦੇ ਰਹੇ ਆ। ਸੋ ਬਾਦਲ ਦਲ ਚਾਹੁੰਦਾ ਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣ ਵੀ ਉਹਨਾਂ ਦਾ ਉਸ ਤਰੀਕੇ ਦੇ ਨਾਲ ਜਿਹੜਾ ਹੁਕਮ ਆ ਉਹ ਮੰਨੇ। ਬਾਦਲਾਂ ਨੇ ਅਸਤੀਫਾ ਨਹੀਂ ਦਿੱਤਾ। ਫਿਰ ਇਹ ਵੀ ਗੱਲ ਚਰਚਾ ਦੇ ਵਿੱਚ ਆਈ ਕਿ 20 ਦਿਨ ਹੋਰ ਵਧਾ ਦਿੱਤੇ ਗਏ ਆ, ਵਧਾਏ ਆ ਜਾਂ ਨਹੀਂ ਉਹ ਗੱਲ ਵੱਖਰੀ ਆ, ਪਰ ਤੁਸੀਂ ਦੇਖੋ ਕਿ 20 ਦਿਨਾਂ ਬਾਅਦ ਵੀ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ, ਖਾਲਸਾ ਪੰਥ ਦੇ ਸਿਧਾਂਤਾਂ ਨੂੰ, ਖਾਲਸਾ ਪੰਥ ਨੂੰ, ਸਿੱਖ ਪੰਥ ਨੂੰ ਇਹ ਖੁੱਲਮ ਖੁੱਲੀ ਚੁਣੌਤੀ ਆ ਜਿਹੜੀ ਸਿੱਖ ਸੰਗਤ ਦੇ ਵੱਲੋਂ, ਖਾਲਸਾ ਪੰਥ ਦੇ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਸੁਖਬੀਰ ਬਾਦਲ ਨੇ, ਉਹਦੀ ਟੋਲੀ ਨੇ ਜਥੇਦਾਰਾਂ ਦਾ ਹੁਕਮ ਨਹੀਂ ਸੀ ਮੰਨਣਾ, ਤੇ ਫਿਰ ਉਸ ਦਿਨ ਉੱਥੇ ਜਾ ਕੇ ਫਿਰ ਡਰਾਮੇ ਤੁਸੀਂ ਦੇਖੋ ਕਿਵੇਂ ਕਰਦੇ ਸੀ, ਕਿੱਦਾਂ ਨਿਮਾਣੇ ਬਣਦੇ ਸੀ, ਤੇ ਉਲਟਾ ਪੰਥ ਪ੍ਰਸਤ ਗੁਰਸਿੱਖਾਂ ਦੇ ਉੱਤੇ ਇਹ ਅਹਿਸਾਨ ਜਤਾ ਰਹੇ ਸੀ ਕਿ ਅਸੀਂ ਜੀ ਸਾਰੇ ਦੋਸ਼ ਜਿਹੜੇ ਉਹ ਕਬੂਲ ਕਰ ਲਏ। ਪਰ ਬਾਦਲ ਦਲ ਦੀ ਜਿਹੜੀ ਉਹਨਾਂ ਦਾ ਅਸਲੀ ਪਨ ਆ, ਉਹਨਾਂ ਦਾ ਜਿਹੜਾ ਕੋਰਾ ਚਿਹਰਾ ਆ, ਕੋਝਾ ਚਿਹਰਾ ਆ, ਉਹਨਾਂ ਦਾ ਕਰੂਪ ਚਿਹਰਾ ਆ, ਉਹ ਸੰਗਤ ਦੇ ਸਾਹਮਣੇ ਆ ਗਿਆ। ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਚਾਹੀਦਾ ਆ ਕਿ ਉਹ ਹੁਣ ਬਾਦਲ ਦਲ ਨੂੰ ਤਲਬ ਕਰਕੇ ਤੁਰੰਤ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ, ਖਾਲਸਾ ਪੰਥ ਦੇ ਵਿੱਚੋਂ ਛੇਕ ਦੇਵੇ, ਕਿਉਂਕਿ ਸੁਖਬੀਰ ਬਾਦਲ ਤੇ ਉਹਦੀ ਟੋਲੀ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜੀ ਚੁਣੌਤੀ ਆ ਉਹ ਦੇ ਰਹੀ ਆ। ਨਾ ਤਾਂ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਬਣਾਈ 7 ਮੈਂਬਰੀ ਕਮੇਟੀ ਨੂੰ ਮੰਨਿਆ। ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਸਾਡੀ ਤਾਂ ਪਾਰਟੀ ਦੀ ਜਿਹੜੀ ਕਾਨੂੰਨੀ ਮਾਨਤਾ ਆ ਉਹ ਰੱਦ ਹੋ ਜਾਵੇਗੀ। ਤੁਸੀਂ ਦੇਖੋ ਕਿਵੇਂ ਬਹਾਨੇ ਦੇ ਉੱਤੇ ਬਹਾਨਾ ਇਹਨਾਂ ਦੇ ਵੱਲੋਂ ਲਾਇਆ ਜਾ ਰਿਹਾ ਹੈ।